ਵੱਡੀ ਖਬਰ ਆ ਰਹੀ ਹੈ ਕੇਰਲਾ ਤੋਂ, ਜਿੱਥੇ ਭਾਰਤ ਦੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਦੇ ਹੈਲੀਕਾਪਟਰ ਦਾ ਹਾਦਸਾ ਹੁੰਦੇ ਹੁੰਦੇ ਬਚਿਆ। ਕੇਰਲਾ ਗਏ ਹੋਏ ਸਨ ਦੌਰੇ ਤੇ, ਉੱਥੇ ਕਿਸੇ ਮੰਦਿਰ 'ਚ ਉਹਨਾਂ ਨੇ ਮੱਥਾ ਟੇਕਣਾ ਸੀ ਔਰ ਜਦੋਂ ਹੈਲੀਕਾਪਟਰ ਲੈਂਡ ਕੀਤਾ ਤੇ ਜਿਹੜੀ ਜ਼ਮੀਨ ਦੇ ਉੱਤੇ ਹੈਲੀਕਾਪਟਰ ਨੇ ਲੈਂਡ ਕੀਤਾ ਉਹ ਸੌਫਟ ਸੀ, ਨਰਮ ਸੀ ਔਰ ਹੈਲੀਕਾਪਟਰ ਧੱਸ ਗਿਆ। ਉੱਥੇ ਜਿਹੜੇ ਪੁਲਿਸ ਕਰਮੀ ਸੀ, ਫਾਇਰ ਬ੍ਰਿਗੇਡ ਦੇ ਕਰਮੀ ਸਨ, ਉਹਨਾਂ ਨੇ ਉਹਨੂੰ ਧੱਕਾ ਮਾਰ ਕੇ ਬਾਹਰ ਕੱਢਿਆ। ਰਾਸ਼ਟਰਪਤੀ ਸੁਰੱਖਿਅਤ ਨੇ, ਉਹਨਾਂ ਨੂੰ ਕੋਈ ਨੁਕਸਾਨ ਨਹੀਂ ਹੋਇਆ। ਕੱਲ੍ਹ ਦੀਵਾਲੀ ਦਾ ਤਿਉਹਾਰ ਸੀ, ਤੁਸੀਂ ਸਭ ਨੇ ਦੀਵਾਲੀ ਆਪਣੇ ਪਰਿਵਾਰਾਂ ਨਾਲ ਮਨਾਈ ਹੋਊਗੀ। ਭਾਰਤ ਤੋਂ ਇਲਾਵਾ ਕਈ ਹੋਰ ਮੁਲਕਾਂ ਦੇ ਵਿੱਚ ਵੀ ਦੀਵਾਲੀ ਜਿਹੜੀ ਆ ਉਹ ਮਨਾਈ ਗਈ। ਅਮਰੀਕਾ ਦੇ ਵਿੱਚ ਅਮਰੀਕਨ ਰਾਸ਼ਟਰਪਤੀ ਡੋਨਲਡ ਟਰੰਪ ਨੇ ਵਾਈਟ ਹਾਊਸ ਦੇ ਵਿੱਚ ਦੀਵਾਲੀ ਮਨਾਈ। ਭਾਰਤ ਦੇ ਰਾਜਦੂਤ ਵਿਨੇ ਮੋਹਨ ਕਵਾਤਰਾ ਵੀ ਉੱਥੇ ਹਾਜ਼ਰ ਸਨ ਔਰ ਇਸ ਦੀਵਾਲੀ ਦੇ ਮੌਕੇ ਤੇ ਟਰੰਪ ਨੇ ਭਾਰਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਆਪਣਾ ਮਹਾਨ ਦੋਸਤ ਦੱਸਿਆ, ਕਿਉਂਕਿ ਇੰਡੀਆ ਔਰ ਅਮਰੀਕਾ ਦੇ ਦਰਮਿਆਨ ਜਿਹੜੇ ਰਿਸ਼ਤੇ ਨੇ ਬਲੋ ਹੌਟ ਬਲੋ ਕੋਲਡ ਦੀ ਸਥਿਤੀ 'ਚ ਨੇ। ਸੋ ਇਹ ਕਮੈਂਟ ਰਾਸ਼ਟਰਪਤੀ ਟਰੰਪ ਵੱਲੋਂ ਪ੍ਰਧਾਨ ਮੰਤਰੀ ਮੋਦੀ ਬਾਰੇ ਇਹਨਾਂ ਦਿਨਾਂ 'ਚ ਕਹਿਣਾ ਕਾਫੀ ਮਹੱਤਤਾ ਜਿਹੜਾ ਵਾ ਉਹ ਰੱਖਦਾ ਵਾ। ਅਸੀਂ ਆਸ ਕਰਦੇ ਹਾਂ ਕਿ ਰਿਸ਼ਤਿਆਂ ਦੇ ਵਿੱਚ ਅਗਲੇ ਦਿਨਾਂ 'ਚ ਬਿਹਤਰੀ ਜ਼ਰੂਰ ਆਵੇਗੀ। ਦੀਵਾਲੀ ਦੇ ਮੌਕੇ ਤੇ, ਕਿਉਂਕਿ ਐਤਕੀਂ ਦੀਵਾਲੀ ਵੀ ਹਰ ਸਾਲ ਵਾਂਗੂ ਲੰਬੀ ਹੋ ਗਈ, ਕਿਤੇ ਸੋਮਵਾਰ ਨੂੰ ਮਨਾਈ ਗਈ, ਕਿਤੇ ਮੰਗਲਵਾਰ ਨੂੰ ਮਨਾਈ ਗਈ, ਤਾਂ ਜਿਹੜਾ ਏਅਰ ਕੁਆਲਿਟੀ ਇੰਡੈਕਸ ਹੈ ਉਹ ਸਾਰੇ ਨਾਰਥ ਇੰਡੀਆ 'ਚ ਕਾਫੀ ਹੱਦ ਤੱਕ ਵਿਗੜਿਆ। ਦਿੱਲੀ 'ਚ ਵੀ ਹਵਾ ਜਿਹੜੀ ਹੈ ਜ਼ਹਿਰੀਲੀ ਹੋਈ, ਪੰਜਾਬ ਤੇ ਹਰਿਆਣਾ 'ਚ ਹਵਾ ਦੀ ਕੁਆਲਿਟੀ ਜਿਹੜੀ ਹੈ ਬੇਹੱਦ ਖਰਾਬ ਹੋਈ। ਇਸ ਦਰਮਿਆਨ ਵੈਸੇ ਤੇ ਇਸ ਸਾਲ ਪਰਾਲੀ ਸਾੜਨ ਦੇ ਇਨਸੀਡੈਂਟ ਘੱਟ ਨੇ, ਲੇਕਿਨ ਆ ਦੀਵਾਲੀ ਦੇ ਦਿਨਾਂ 'ਚ ਵੱਧ ਗਏ, 3 ਗੁਣਾ ਵੱਧ ਗਏ ਪਿਛਲੇ ਹਫ਼ਤਾ 10 ਦਿਨ ਦੇ ਵਿੱਚ। ਔਰ ਇਸ ਮੁੱਦੇ ਤੇ ਪੰਜਾਬ ਤੇ ਦਿੱਲੀ ਸਰਕਾਰ, ਪੰਜਾਬ ਦੀ ਆਮ ਆਦਮੀ ਪਾਰਟੀ ਤੇ ਦਿੱਲੀ 'ਚ ਭਾਜਪਾ ਸਰਕਾਰ, ਇਹਨਾਂ ਦੇ ਵਿੱਚ ਆਫਟਰ ਆਲ ਆਪਸ 'ਚ ਇੱਕ ਸਥਿਤੀ ਕਾਫੀ ਤਣਾਅਪੂਰਨ ਹੈ, ਖੜਕੀ ਹੋਈ ਆ। ਔਰ ਦਿੱਲੀ ਦੇ ਮੰਤਰੀ ਮਨਜਿੰਦਰ ਸਿੰਘ ਸਿਰਸਾ ਨੇ ਪੰਜਾਬ ਸਰਕਾਰ ਤੇ ਇਲਜ਼ਾਮ ਲਾਇਆ। ਉਹਨਾਂ ਨੇ ਕਿਹਾ ਵਾ ਕਿ ਪੰਜਾਬ ਸਰਕਾਰ ਜਾਣ ਬੁੱਝ ਕੇ ਕਿਸਾਨਾਂ ਤੋਂ ਪਰਾਲੀ ਨੂੰ ਅੱਗ ਲਵਾ ਰਹੀ ਹੈ। ਹਾਲਾਂਕਿ ਇਹਦਾ ਕੀ ਬੁਨਿਆਦ ਆ, ਮੰਨ ਸਕਦੇ ਹਾਂ ਕਿ ਇਨਸੀਡੈਂਟ ਵਧੇ ਹੋਣਗੇ ਪਰਾਲੀ ਦੇ, ਕਿਉਂਕਿ ਨਿਗਰਾਨੀ ਘਟੀ ਹੋਊਗੀ ਦੀਵਾਲੀ ਦੇ ਦਿਨਾਂ ਦੇ ਵਿੱਚ, ਪਰ ਪੰਜਾਬ ਸਰਕਾਰ ਜਾਣ ਬੁੱਝ ਕੇ ਪਰਾਲੀ ਨੂੰ ਅੱਗ ਕਿਉਂ ਲਾਊਗੀ, ਇਹਦੀ ਕੋਈ ਗੱਲ ਸਮਝ ਨਹੀਂ ਆ ਰਹੀ। ਪਤਾ ਨਹੀਂ ਮਨਜਿੰਦਰ ਸਿੰਘ ਸਿਰਸਾ ਨੇ ਇਹੋ ਜਿਹੀ ਗੱਲ ਕਿਉਂ ਕੀਤੀ। ਡੇਰਾ ਬਾਬਾ ਨਾਨਕ ਤੋਂ ਥੋੜ੍ਹੇ ਦਿਨ ਪਹਿਲੋਂ ਖਬਰ ਆਈ ਆ ਵੀ ਉੱਥੇ ਧਰਮਦਾਦ ਪਿੰਡ ਹੈ ਜਿਹੜਾ, ਉੱਥੇ ਕੋਈ ਲੋਕੀ ਪਟਾਕੇ ਬਣਾ ਰਹੇ ਸੀ, ਗੰਧਕ ਤੇ ਪੋਟਾਸ਼ ਦਾ ਇਸਤੇਮਾਲ ਕਰਕੇ ਪਟਾਕੇ ਬਣਾ ਰਹੇ ਸਨ। ਉਹ ਸ਼ਾਇਦ ਉਹਨਾਂ ਦਾ ਵੱਧ ਘੱਟ ਕੋਈ ਪਦਾਰਥ ਦਾ ਇਸਤੇਮਾਲ ਕਰਤਾ, ਧਮਾਕਾ ਹੋ ਗਿਆ, 7 ਲੋਕ ਜ਼ਖਮੀ ਹੋ ਗਏ ਜਿਹੜੇ ਹਸਪਤਾਲ ਦੇ ਵਿੱਚ ਦਾਖਲ ਨੇ। ਸੋ ਇੱਕ ਅਸੀਂ ਆਸ ਕਰਦੇ ਹਾਂ ਕਿ ਉਹ ਸਿਹਤਮੰਦ ਹੋਣਗੇ। ਵੈਸੇ ਤੇ ਇਹੋ ਜਿਹਾ ਕੰਮ ਕਦੀ ਨਹੀਂ ਕਰਨਾ ਚਾਹੀਦਾ। ਪਟਾਕੇ ਬਾਜ਼ਾਰ ਮਿਲਦੇ ਆ, ਖਰੀਦੋ ਉੱਥੇ ਜਾ ਕੇ। ਵੈਸੇ ਤੇ ਪਟਾਕਾ ਚਲਾਉਣਾ ਹੀ ਤੁਹਾਨੂੰ ਪਤਾ ਹੀ ਹੈ ਖਤਰੇ ਤੋਂ ਖਾਲੀ ਨਹੀਂ। ਅਗਲੀ ਖਬਰ ਹੈ ਮੋਗਾ ਤੋਂ।
ਆ ਪਿਛਲੇ 2-3 ਦਿਨਾਂ ਦੇ ਵਿੱਚ ਮੋਗਾ 'ਚ ਸਿਵਲ ਹਸਪਤਾਲ ਦੇ ਵਿੱਚ ਜਿਹੜਾ ਉੱਥੋਂ ਦਾ ਸਟੋਰ ਆ, ਉਹਦੇ 'ਚ ਨਸ਼ਿਆਂ ਦੇ ਜਿਹੜੇ ਟੀਕੇ ਆ ਉਹ ਚੋਰੀ ਹੋ ਗਏ। ਬਿਊਪਰੀਨੋਰਫੀਨ ਨਾਂ ਦਾ ਟੀਕਾ ਵਾ, ਜਿਹੜੇ ਲੋਕੀ ਹੈਰੋਇਨ ਜਾਂ ਓਪੀਏਟਸ ਲੈਂਦੇ ਆ, ਉਹਨਾਂ ਨੂੰ ਓਪੀਏਟਸ ਤੋਂ ਦੂਰ ਕਰਨ ਲਈ, ਛੁਡਾਉਣ ਲਈ ਬਦਲ ਵਜੋਂ ਇਹ ਡਰੱਗ ਦਿੱਤਾ ਜਾਂਦਾ, ਇਹ ਟੀਕਾ ਦਿੱਤਾ ਜਾਂਦਾ ਵਾ ਔਰ 7-8 ਲੱਖ ਦੇ ਟੀਕੇ ਚੋਰੀ ਹੋ ਗਏ। ਇੱਥੋਂ ਜ਼ਾਹਿਰ ਹੈ ਕਿ ਉੱਥੋਂ ਦੀ ਜਿਹੜੀ ਪ੍ਰਸ਼ਾਸਨ ਸੀਗਾ ਉਹ ਸਤਰਕ ਨਹੀਂ ਸੀ ਔਰ ਇਹਦੇ ਕਰਕੇ ਇਹ ਜਿਹੜੇ ਟੀਕੇ ਆ ਇਹ ਚੋਰੀ ਉੱਥੋਂ ਹੋ ਗਏ।